ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ।
ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਆਪਣੇ ਨਾਲ ਗੁਰਮੇਲ ਸਿੰਘ ਕਲਸੀ, ਜਿਨ੍ਹਾਂ ਵੀਰਾਂ ਨੇ ਇਹ ਪੂਰਾ ਤਿਆਰ ਕੀਤੇ ਆ। ਹਾਂਜੀ ਹਾਂਜੀ, ਕੀ ਕਹਿਣਾ ਚਾਹੋ ਗੁਰਮੇਲ ਵੀਰੇ?
ਹਾਂਜੀ, ਇਹ ਜੋ ਵੀ ਟੂਲ ਆ ਜੀ, ਇਹ ਮੇਰੇ ਵੱਲੋਂ ਤੇ ਮੇਰੇ ਪਿਤਾ ਜੀ ਸਰਦਾਰ ਗੁਰਦੇਵ ਸਿੰਘ ਕਲਸੀ, ਉਹਨਾਂ ਵੱਲੋਂ ਬਣਾਏ ਜਾਂਦੇ ਆ। ਇਹਨਾਂ ਦੇ ਵਿੱਚ ਤੁਸੀਂ ਜੋ ਵੀ ਮਰਜ਼ੀ ਆਰਡਰ ਦੇ ਤੁਸੀਂ ਬਣਵਾ ਸਕਦੇ ਆ, ਜਿਵੇਂ ਆਹ ਗੱਡਾ ਹੋ ਗਿਆ ਜੀ, ਆਹ ਪੰਜਾਲੀ ਆ, ਆਹ ਹਲ ਆ, ਆਹ ਖੁੰਡੀਆਂ ਹੋ ਗਈਆਂ। ਇਹ ਤੋਂ ਬਿਨਾਂ ਤੁਸੀਂ ਤੰਗਲੀ ਹੋ ਗਈ ਛੋਟੀ, ਇੱਕ ਸੱਬਰ ਗੱਤਾ ਹੁੰਦਾ, ਫੌੜਾ ਜਿਹਾ ਹੁੰਦਾ ਉਹ, ਤੇ ਇਦਾਂ ਦੇ ਇੱਕ ਛੋਟਾ ਜਿਹਾ ਹੁੰਦਾ ਜੱਟ ਹੁੰਦਾ ਉਹ।
ਅੱਛਾ ਜੀ।
ਤੇ ਕਾਫੀ ਹੋਰ ਸਮਾਨ ਹੁੰਦਾ, ਤੁਸੀਂ ਆਰਡਰ ਦੇ ਉੱਤੇ ਜੋ ਮਰਜ਼ੀ ਤੁਸੀਂ ਬਣਵਾ ਸਕਦੇ ਆ।
ਹਾਂ।
ਇਹ ਆਪਣੇ ਯਾਨੀ ਕਿ ਸਮਾਨ ਇਹ ਬਾਹਰ ਕੈਨੇਡਾ, ਅਮਰੀਕਾ, ਸਾਰੇ ਦੇਸ਼ਾਂ ਦੇ ਵਿੱਚ ਜਾਂਦੇ ਆ।
ਹਾਂਜੀ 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 ਗੁਰਮੇਲ ਸਿੰਘ ਜੀ, ਆਪਣਾ ਇੱਕ ਨੰਬਰ ਹੀ ਦੇ ਦਿਓ ਉਹਨਾਂ ਨੂੰ।
ਹਾਂਜੀ, 97785 50000। ਇਹ ਤੋਂ ਬਿਨਾਂ ਆਪਾਂ ਜਿਵੇਂ ਸੰਦੂਕ, ਛੋਟੇ ਸੰਦੂਕ, ਹਰ ਤਰ੍ਹਾਂ ਦਾ ਮਟੀਰੀਅਲ ਉਹ ਵੀ ਆਪਾਂ ਬਣਾਈਦਾ ਹੈਗਾ, ਵਿਰਾਸਤੀ, ਜੋ ਵੀ ਵਿਰਾਸਤ ਵਿੱਚ ਚੱਲਦਾ।
ਹਾਂ ਹਾਂਜੀ, ਆਪਾਂ ਉਹ ਵੀ ਤੁਹਾਨੂੰ ਥੋੜ੍ਹੇ ਟਾਈਮ ਦੇ ਦਿਖਾਉਂਦੇ ਆ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਗੁਰਮੇਲ ਜੀ। ਓਕੇ ਜੀ।